ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਕਾਫੀ ਲੰਮੇ ਟਾਈਮ ਤੋਂ ਮੈਂ ਕੋਈ ਵਲੌਗ ਨਹੀਂ ਸੀ ਪਾ ਰਹੀ ਕਿਉਂਕਿ ਮੇਰੀ ਤਬੀਅਤ ਬਿਲਕੁਲ ਵੀ ਠੀਕ ਨਹੀਂ ਸੀ, ਤੇ ਹੁਣ ਥੋੜੇ ਦਿਨਾਂ ਤੋਂ ਮੇਰੀ ਤਬੀਅਤ ਥੋੜੀ ਫਰਕ ਹੋਇਆ ਆ, ਤਾਂ ਹੁਣ ਮੈਂ ਤੁਹਾਡੇ ਨਾਲ ਡੇਲੀ ਅਪਡੇਟਸ ਸ਼ੇਅਰ ਕਰਦੀ ਰਵਾਂਗੀ। ਸੋ ਕਾਫੀ ਟਾਈਮ ਤੋਂ ਮੈਂ ਤੁਹਾਨੂੰ ਘਰ ਦਾ ਕੰਮ ਵੀ ਨਹੀਂ ਵਿਖਾਇਆ। ਪਿੱਛੇ ਤੁਸੀਂ ਦੇਖ ਸਕਦੇ ਹੋ, ਸਾਡਾ ਘਰ ਆਲਮੋਸਟ ਡਨ ਹੀ ਹੋ ਗਿਆ ਆ, ਬਸ ਥੋੜਾ ਬਹੁਤਾ ਕੰਮ ਰਹਿ ਗਿਆ ਹੈ। ਤੇ ਇੰਨਾ ਜ਼ਿਆਦਾ ਵਧੀਆ ਲੱਗਦਾ, ਇੰਨੀ ਜ਼ਿਆਦਾ ਖੁਸ਼ੀ ਹੁੰਦੀ ਹੈ ਵੇਖ ਕੇ। ਮਤਲਬ ਜਿਸ ਦਾ ਘਰ ਬਣ ਰਿਹਾ ਹੁੰਦਾ ਆ, ਜੋ ਜੋ ਚੀਜ਼ ਉਹ ਉਹ ਮੈਂ ਮੈਂ ਫੀਲ ਕਰ ਸਕਦੀ ਹਾਂ, ਕਿਉਂਕਿ ਇੱਕ ਬਹੁਤ ਹੀ ਲੰਮਾ ਟਾਈਮ, ਇੱਕ ਬਹੁਤ ਹੀ ਲੰਮਾ ਸਬਰ ਕੀਤਾ ਆ ਅਸੀਂ, ਤਾਂ ਜਾ ਕੇ ਸਾਡਾ ਇਹ ਘਰ ਬਣਿਆ, ਜੋ ਆਪਣੇ ਵੱਡਿਆਂ ਦੀ ਮਿਹਨਤ ਹੈ। ਸੋ ਬਹੁਤ ਖੁਸ਼ੀ ਹੁੰਦੀ ਹੈ ਮੈਨੂੰ। ਤੇ ਮੈਂ ਤੁਹਾਨੂੰ ਦਿਖਾਨੀ ਆ ਕਿ ਆਲਮੋਸਟ ਜਿਹੜਾ ਜਿਹੜਾ ਕੰਮ ਸਾਡਾ ਡਨ ਹੋ ਗਿਆ ਆ। ਗਏ ਹੋਏ ਸੀ ਦਵਾਈ ਲੈਣ ਵਾਸਤੇ ਕਿਉਂਕਿ ਮੰਮੀ ਦੇ ਕਾਫੀ ਲੰਮੇ ਟਾਈਮ ਤੋਂ ਗੋਡੇ ਦੁਖ ਰਹੇ ਸੀਗੇ, ਤਾਂ ਅਸੀਂ ਕਿਹਾ ਕਿ ਮੰਮੀ ਕਿਸੇ ਚੰਗੇ ਡਾਕਟਰ ਦੇ ਦਿਖਾ ਦਿੰਨੇ ਆ। ਸੋ ਮੰਮੀ ਤੇ ਡੈਡੀ ਹੁਣ ਗਏ ਨੇਗੇ ਪਟਿਆਲੇ, ਤੇ ਹਰਪਰਵੀਨ ਹਜੇ ਸਕੂਲ ਤੋਂ ਆਈ ਨਹੀਂ, ਕਿਉਂਕਿ ਹਰਪਰਵੀਨ ਪਿਛਲੇ ਰੀਸੈਂਟ ਕੁਝ ਦਿਨਾਂ ਤੋਂ ਲੈ ਰਹੀ ਹੈ ਜੀ ਬਾਸਕਟਬਾਲ ਟ੍ਰੇਨਿੰਗ, ਤਾਂ ਉਹ ਅਕੈਡਮੀ ਦੇ ਵਿੱਚ ਆ ਤੇ ਉਹਦੇ ਪਾਪਾ ਉਹਨੂੰ ਲੈਣ ਗਏ ਹੋਏ ਨੇ। ਤੇ ਮੈਂ ਉਹਦੇ ਲਈ ਅੱਜ ਬਣਾ ਰਹੀ ਸੀਗੀ ਫਰਾਈਜ਼, ਫਰੈਂਚ ਫਰਾਈਜ਼। ਮੈਂ ਇਹਨਾਂ ਨੂੰ ਥੋੜਾ ਬਹੁਤਾ ਰੋਸਟ ਕਰ ਲਿਆ ਸੀ ਹਲਕਾ ਜਿਹਾ, because ਅਜੇ ਹਰਪਰਵੀਨ ਦੇ ਆਉਣ ਟਾਈਮ ਆ, ਤਾਂ ਜਦੋਂ ਉਹ ਆ ਗਈ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਫਿਰ ਦੁਬਾਰਾ ਤੋਂ ਫਰਾਈ ਕਰਾਂਗੀ। ਕਾਫੀ ਦਿਨ ਹੋ ਗਏ ਸੀ ਮੈਂ ਸੋਚ ਰਹੀ ਸੀ ਕਿ ਤੁਹਾਨੂੰ ਘਰ ਵਿਖਾਨੀ ਆ, ਬਟ ਉਹੀ ਹੈ ਕਿ ਥੋੜਾ ਕੰਮ ਦੇ ਵਿੱਚ ਇੰਨੇ ਜ਼ਿਆਦਾ ਉਲਝੇ ਹੋਏ ਸੀ, ਤਾਂ ਮੈਂ ਕੋਈ ਵੀ ਵਲੌਗ ਨਹੀਂ ਸੀ ਬਣਾ ਰਹੀ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਨੀ ਆ ਜੋ ਸਾਡੀ ਐਂਟਰੈਂਸ ਦਾ ਮੇਨ ਡੋਰ ਸੀਗਾ, ਉਹ ਵੀ ਫੁੱਲ ਐਂਡ ਫਾਈਨਲ ਰੈਡੀ ਹੋ ਗਿਆ ਆ, ਬਸ ਜਸਟ ਉਹਦੀ ਪਾਲਿਸ਼ ਬਾਕੀ ਆ। ਸੋ ਮੈਂ ਤੁਹਾਨੂੰ ਦਿਖਾਨੀ ਆ, ਆ ਦੇਖੋ, ਬਹੁਤ ਸੋਹਣਾ ਲੱਗ ਰਿਹਾ ਆ। ਤੇ ਇਹਦੇ ਜਿਹੜੇ ਹੈਂਡਲਸ ਨੇ ਉਹ ਅਸੀਂ ਕਾਪਰ ਦੇ ਵਿੱਚ ਲਏ ਨੇਗੇ। ਦੇਖੋ ਤੁਸੀਂ, ਇਹ ਮੇਰੀ ਤੇ ਹਰਪਰਵੀਨ ਦੇ ਪਾਪਾ ਦੀ ਚੋਇਸ ਸੀਗੀ। ਸੋ ਅਸੀਂ ਇਹਨੂੰ ਹਾਫ ਪਾਰਟੀਸ਼ਨ ਦੀ ਬਜਾਏ ਵਨ ਐਂਡ ਹਾਫ ਕਰਵਾਇਆ ਆ, because ਇੱਧਰਲੀ ਸਾਈਡ ਆਪਾਂ ਥੋੜੀ ਪਤਲੀ ਰੱਖੀ ਹੈ ਤੇ ਇਸ ਵਾਲੀ ਸਾਈਡ, ਕਿਉਂਕਿ ਰੈਗੂਲਰ ਇਹ ਵਾਲੀ ਸਾਈਡ ਹੀ ਅਸੀਂ ਜ਼ਿਆਦਾ ਯੂਜ਼ ਕਰਿਆ ਕਰਾਂਗੇ। ਦੇਖੋ, ਮੈਂ ਤੁਹਾਨੂੰ ਬੈਕ ਤੋਂ ਪਿੱਛੇ ਤੋਂ ਇਹਦੀ ਲੁੱਕ ਵਿਖਾਨੀ ਆ। ਵੇਟ, ਦੇਖੋ, ਬਹੁਤ ਸੋਹਣਾ ਲੱਗ ਰਿਹਾ ਆ, ਬਹੁਤ ਪਿਆਰਾ ਲੱਗ ਰਿਹਾ ਆ। ਸੋ ਮੈਂ ਤੁਹਾਨੂੰ ਦਿਖਾਨੀ ਆ ਅੰਦਰ, ਚਲੋ। ਤੇ ਨਾਲ ਵਾਲਾ ਇਹ ਵਾਲਾ ਗੇਟ ਵੀ ਆਪਣਾ ਰੈਡੀ ਹੋ ਗਿਆ ਆ। ਹਜੇ ਮੈਂ ਤੁਹਾਨੂੰ ਥੋੜਾ ਬਹੁਤਾ ਵਿਖਾ ਦਿੰਨੀ ਆ, ਬਾਕੀ ਫੁੱਲ ਐਂਡ ਫਾਈਨਲ ਤਾਂ ਤੁਹਾਨੂੰ ਇੱਕ ਪ੍ਰੋਪਰ ਵੀਡੀਓ ਬਣੇਗੀ, ਪ੍ਰੋਪਰ ਇੱਕ ਵੀਡੀਓ ਸ਼ੂਟ ਕਰਾਂਗੀ ਜਿਹਦੇ ਵਿੱਚ ਲਾਈਟਿੰਗ ਕਰਾਂਗੇ। ਤੁਹਾਨੂੰ ਜਸਟ ਹਲਕਾ ਹਲਕਾ ਵਿਖਾ ਦਿੰਦੀ because ਅਜੇ ਸਫਾਈ ਦਾ ਕੰਮ ਸਾਰਾ ਪਿਆ ਆ। ਬਾਕੀ ਸਾਰਾ ਕੁਝ ਤਾਂ ਮੈਂ ਇੱਕ ਵੀਡੀਓ ਦੇ ਵਿੱਚ ਨਹੀਂ ਵਿਖਾ ਸਕਦੀ, ਪਰ ਜਿੱਦਾਂ ਜਿੱਦਾਂ ਆਪਣੇ ਘਰ ਦਾ ਕੰਮ ਹੁੰਦਾ ਰਹੇਗਾ, ਤੇ ਆਲਮੋਸਟ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਸਾਰਾ ਹੋ ਗਿਆ, ਜਸਟ ਸੈਨੇਟਰੀ ਆਪਣਾ ਤੇ ਇੱਕ ਪੇਂਟ ਦਾ ਕੰਮ ਹੀ ਬਾਕੀ ਹੈ, ਹਲਕੀ ਫੁਲਕੀ ਥੋੜੀ ਬਹੁਤੀ ਪਾਲਿਸ਼ ਵਗੈਰਾ ਰਹਿੰਦੀ ਹੈ, ਬਾਕੀ ਆਲਮੋਸਟ ਡਨ ਹੈ। ਤੇ ਅਸੀਂ ਘਰ ਸ਼ਿਫਟ ਕਰਨਾ ਥੋੜੇ ਟਾਈਮ ਤੱਕ, ਤੇ ਤੁਹਾਨੂੰ ਡੇਲੀ ਅਪਡੇਟਸ ਮਿਲਦੀਆਂ ਰਹਿਣਗੀਆਂ। ਤੇ ਮੈਂ ਤੁਹਾਨੂੰ ਨਾ ਇੱਕੋ ਦਿਨ ਦੇ ਵਿੱਚ ਸਾਰਾ ਕੁਝ ਨਹੀਂ ਵਿਖਾ ਸਕਦੀ, ਤੇ ਕੱਲ ਤੋਂ ਮੈਂ ਤੁਹਾਨੂੰ ਇੱਕ ਵੀਡੀਓ ਪਾਵਾਂਗੀ ਜਿਹਦੇ ਵਿੱਚ ਮੈਂ ਇੱਕ ਪ੍ਰੋਪਰ ਕਿਚਨ, ਇੱਕ proper bedroom, living area, drawing area, ਇਹ ਸਾਰਿਆਂ ਦੀ ਪ੍ਰੋਪਰ ਇੱਕ ਵੀਡੀਓ ਬਣਾ ਕੇ ਪਾਵਾਂਗੀ, ਜਿਹਦੇ ਵਿੱਚ ਉਸ ਜਗ੍ਹਾ ਤੇ ਕਿੰਨਾ ਖਰਚਾ ਆਇਆ ਹੈ ਤੇ ਕਿਹੜਾ ਕਿਹੜਾ ਕੰਮ ਅਸੀਂ ਕੀ ਕੀ ਕੀਤਾ ਆ, ਕੀ ਕੀ ਸਾਡੀਆਂ ਥੋੜ੍ਹੀਆਂ ਬਹੁਤੀਆਂ ਮਿਸਟੇਕਸ ਰਹੀਆਂ, ਜੋ ਤੁਹਾਨੂੰ ਹੈਲਪ ਮਿਲੇਗੀ ਅੱਗੇ ਤੋਂ ਕਿ ਤੁਸੀਂ ਉਹ ਚੀਜ਼ਾਂ ਦਾ ਧਿਆਨ ਰੱਖੋ। ਤੇ ਦਾ ਟਾਈਮ ਹੋ ਗਿਆ ਸੀ, ਸੋ ਮੈਂ ਲੱਗੀ ਸੀ ਫਰਾਈਜ਼ ਬਣਾਉਣ ਵਾਸਤੇ। I think Harparveen ਆ ਗਈ ਹੈ, ਸੋ ਆਪਾਂ ਨੂੰ ਵੇਖਦੇ ਹਾਂ। ਹੈਲੋ ਕਤੂ, ਆਜਾ। ਮੈਂ ਫਰਾਈਜ਼ ਬਣਾ ਰਹੀ ਹਾਂ ਤੇਰੇ ਲਈ, ਫ੍ਰੈਂਚ ਫਰਾਈਜ਼।
ਕਿਹੜਾ? ਬਾਹਰ ਜਾਊਂਗੀ ਖਾ ਪੀ ਕੇ। ਮੰਮਾ, ਚੀਜ਼ੀ ਤੜਕੇ ਦੇ ਦੇ।
ਚਲੋ ਗੇਟ ਖੋਲੋ, ਗੇਟ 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 ਖੋਲੋ।
ਮੰਮਾ ਜੀ, ਮੁਝੇ
ਚੀਜੀ ਬਾਅਦ ਚ ਖਾ ਲਈਏ, ਪਹਿਲਾਂ ਮੈਂ ਫ੍ਰੈਂਚ ਫਰਾਈਜ਼ ਬਣਾ ਰਹੀ ਹਾਂ।
ਮੰਮਾ, ਬਸ ਇੱਕ ਨਮਕੀਨ ਦੇ ਦੋ।
ਕੀ ਆਨਸਾਰ ਨਮਕੀਨ?
Hi guys, hi guys, hi guys, hi guys.
ਮੈਂ ਫ੍ਰੈਂਚ ਫਰਾਈਜ਼ ਲਿਆਨੀ। ਥੋੜੀ ਜਿਹੀ ਪਾਈ ਸੌਸ। ਫ੍ਰੈਂਚ ਫਰਾਈਜ਼ ਆਪਣੇ ਰੈਡੀ ਨੇ। ਹਰਪ੍ਰਵੀਨ ਆ ਗਈ ਹੈ ਸਕੂਲੋਂ, ਬਸ ਮੈਂ ਦੇਖਦੀ ਹਾਂ, ਮੈਂ ਫਟਾਫਟ ਫਰਾਈਜ਼ ਦਿੰਦੀ ਹਾਂ। ਕੈਸਾ ਲੱਗ ਰਿਹਾ? ਕਿੱਦਾਂ ਬਣੇ ਨੇਗੇ? ਪੱਕਾ ਸੱਚੀ ਦੇਖ ਲਾ।
ਹੂੰ।
ਕਿੱਦਾਂ ਰਿਹਾ ਅੱਜ ਸਕੂਲ ਦਾ ਦਿਨ?
ਤੇ ਵਧੀਆ।
ਤੇ ਹੋਰ ਕੀ ਕੀ ਕੀਤਾ ਅੱਜ? ਸਪੋਰਟਸ ਅਕੈਡਮੀ ਦੇ ਵਿੱਚ ਕਿੱਦਾਂ ਰਿਹਾ?
ਬਾ
ਸ਼ੂਜ਼ ਕੰਫਰਟੇਬਲ ਰਹੇ?
ਹੂੰ।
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 ਪਾਪਾ ਕਦੋਂ ਕੁ ਪਹੁੰਚ ਗਏ ਸੀ?
Four four forty.
ਚਾਰ ਚਾਲੀ, ਓਕੇ। ਕਿੱਦਾਂ ਬਣਿਆ ਫ੍ਰੈਂਚ ਫਰਾਈਜ਼? ਤੇ ਸੋ ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ। ਓਕੇ, ਬਾਏ ਬਾਏ। ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। Bye bye.